News Live ਦੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਇਹ ਦੇਖਣ ਨੂੰ ਮਿਲ ਰਿਹਾ ਹੈ ਕਿ ਨੌ ਯਾਰ ਦ- ਨੇ ਯਾਰ ਨੂੰ ਹੀ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਘਰੋਂ ਬੁਲਾ ਕੇ ਲੈ ਜਾਇਆ ਗਿਆ ਕਿ ਆਪਾਂ ਕੰਮ ਜਾਣਾ ਹੈ, ਲੇਕਿਨ ਕੀ ਦੇਖਣ ਨੂੰ ਮਿਲ ਰਿਹਾ ਹੈ ਕਿ ਇਹ ਘਰੋਂ ਬੁਲਾਇਆ ਤੇ ਦੂਰ ਜਾ ਕੇ ਕਿਤੇ ਆਪਣੇ ਹੀ ਯਾਰ ਦੇ ਸੀਨੇ ਵਿੱਚ ਗੋਲੀ ਮਾਰ ਦਿੱਤੀ ਗਈ। ਗੋਲੀ ਵੱਜੀ ਤਾਂ ਪੁਲਿਸ ਨੂੰ ਇਸ ਘਟਨਾ ਦਾ ਪਤਾ ਲੱਗਾ ਤਾਂ ਮੌਕੇ ਤੇ ਪਹੁੰਚੀ ਤਾਂ ਉਹਨਾਂ ਵੱਲੋਂ ਦੋ ਜਾਣਿਆਂ ਨੂੰ ਕਾਬੂ ਕਰ ਲਿਆ ਹੈ। ਪਰ ਪਰਿਵਾਰ ਦੀ ਮੰਗ ਹੈ ਕਿ ਦੋਸ਼ੀਆਂ ਉੱਪਰ ਉੱਪਰ ਸਖਤ ਤੋਂ ਸਖਤ ਸਜ਼ਾ ਹੋਵੇ ਔਰ ਪਤਾ ਲਗਾਇਆ ਜਾਵੇ ਕਿ ਆਖਰਕਾਰ ਇਹ ਗੋਲੀ ਮਾਰਨ ਦੀ ਵਜ੍ਹਾ ਰੰਜਿਸ਼ ਕੀ ਸੀ, ਕਿਉਂਕਿ ਨਾ ਤੇ ਕੋਈ ਲੜਾਈ ਸੀ, ਨਾ ਕੋਈ ਝਗੜਾ ਸੀ। ਔਰ ਇੱਥੇ ਵੀ ਦੱਸਣਾ ਚਾਹਾਂਗੇ ਕਿ ਦੋ ਮਹੀਨੇ ਪਹਿਲਾਂ ਹੀ ਅਹ ਜਿਹੜਾ ਮ੍ਰਿਤਕ ਆ ਉਹ ਬਹਿਰੀਨ ਤੋਂ ਵਾਪਸ ਆਇਆ ਤਾਂ ਫਿਰ ਉਹਨੇ ਆਪਣੇ ਕਾਗਜ਼ ਜਾਣ ਵਾਸਤੇ ਲਗਾਏ ਸੀ ਤਾਂ ਉਸ ਨੂੰ ਜਿਹੜਾ ਵਾ ਕਿ ਹੁਣ ਮੌਤ ਦੇ ਘਾਟ ਉਤਾਰ ਦਿੱਤਾ। ਇਹ ਬੜੀ ਹੀ ਦੁਖਦਾਈ ਘਟਨਾ ਹੈ ਜਿਹੜੀ ਦੇਖਣ ਨੂੰ ਮਿਲ ਰਹੀ ਹੈ ਔਰ ਇਹਦੇ ਨਾਲ ਹੈ ਕਿ ਯਾਰ ਦੋਸਤ ਜਿਹੜੇ ਆ ਕਿ ਹੁਣ ਇੱਕ ਦੂਸਰੇ ਨੂੰ ਹੀ ਜਿਸ ਤਰ੍ਹਾਂ ਇਹ ਚੀਜ਼ਾਂ ਵੇਖਣ ਨੂੰ ਮਿਲ ਰਹੀਆਂ ਨੇ ਤਾਂ ਬਹੁਤ ਹੀ ਗਲਤ ਹੈ। ਹੁਣ ਵੇਖਣਾ ਹੈ ਕਿ ਪੁਲਿਸ ਕਿੰਨੀ ਜਲਦੀ ਇਸ ਮਸਲੇ ਨੂੰ ਮਸਲੇ ਨੂੰ ਸੁਲਝਾ ਪਾਉਂਦੀ ਹੈ ਔਰ ਦੋਸ਼ੀਆਂ ਉੱਪਰ ਕਾਰਵਾਈ ਕਰ ਪਾਉਂਦੀ ਹੈ। eighteen News Live, Vijay Kumar, Tarn Taran. ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਸਵਰਨ ਸਿੰਘ ਆ, ਪਿੰਡ ਕਾਲਵਾ ਮੇਰਾ ਜੀ।
ਤੇ ਕੀ ਘਟਨਾ ਵਾਪਰੀ?
ਹਾਂਜੀ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਆ ਕਿ ਅਨਮੋਲ ਨਾਂ ਦਾ ਲੜਕਾ ਇਹਨਾਂ ਦਾ ਦੋਸਤ ਹੀ ਲੱਗਦਾ ਸੀ, ਸਤਨਾਮ ਸਿੰਘ ਨਾਂ ਦਾ ਲੜਕਾ ਜਿਹਦੇ ਗੋਲੀ ਵੱਜੀ ਆ। ਅਨਮੋਲ ਨੇ ਉਹਨੂੰ ਘਰ ਤੋਂ ਚਾਰ ਵਜੇ ਕੱਲ ਆਵਾਜ਼ ਮਾਰ ਕੇ ਖੜੀ ਆ ਬਾਬੇ ਬੁੱਢੇ ਦੇ ਬਹਾਨੇ ਨਾਲ ਵੀ ਬਾਬੇ ਬੁੱਢੇ ਦਰਸ਼ਨ ਕਰਨ ਜਾਣਾ। ਅਨਮੋਲ ਨਾਂ ਦਾ ਲੜਕਾ ਜਿਹੜਾ ਉਹਦਾ ਮਾਸੀ ਦਾ ਪੁੱਤ ਪਿੰਡ ਕੋਟ ਦਾ, ਨੂਰਦੀ ਲਾਗੇ ਕੋਟ ਪੈਂਦਾ, ਉਹਨੂੰ ਨਾਲ ਲੈ ਕੇ ਜਦੋਂ ਇਹ ਬਾਬੇ ਬੁੱਢੇ ਦੇ ਬਹਾਨੇ ਨਾਲ ਗਏ ਆ ਤੇ ਰਸਤੇ ਦੇ ਵਿੱਚ ਖੜ ਕੇ ਤੇ ਇਹਨਾਂ ਨੇ ਗੋਲੀ ਮਾਰਤੀ।
ਗੋਲੀ ਵੱਜੀ ਕਿਤੇ ਛਾਤੀ 'ਚ ਵੱਜੀ ਹੋਈ ਕਿਸ ਤਰ੍ਹਾਂ?
ਗੋਲੀ ਸੱਜੇ ਮੰਮੇ ਦੇ ਥੱਲੇ ਵੱਜੀ ਆ ਜੀ, ਇੱਕੋ ਗੋਲੀ ਵੱਜੀ ਆ।
ਕਿਉਂ, ਇਹ ਕੀ ਐਸੀ ਰੰਜਿਸ਼ ਪੈ ਗਈ ਜਿਹੜੀ ਗੋਲੀ ਚਲਾਉਣੀ ਪੈ ਗਈ?
ਕੋਈ ਇਹ ਤੇ ਹੁਣ ਪੁਲਿਸ ਤਫਤੀਸ਼ ਕਰਕੇ ਦੱਸ ਸਕਦੀ ਆ ਜੀ ਕਿ ਇਹਨਾਂ ਦੀ ਇਨਕੁਆਇਰੀ ਕਰਨ ਤੇ ਉਹ ਪਤਾ ਲੱਗੂਗਾ, ਪੁਲਿਸ ਨੂੰ ਪਤਾ ਲੱਗ ਸਕਦਾ।
ਇਹ ਕਹਿੰਦੇ ਬੜੇ ਪੱਕੇ ਦੋਸਤ ਸੀ।
ਹਾਂਜੀ, ਪਹਿਲਾਂ ਤਾਂ ਫਿਰ ਯਾਰ ਦੋਸਤ ਕਰਕੇ ਘਰੋਂ ਆਵਾਜ਼ ਮਾਰ ਕੇ ਖੜੀ, ਹੁਣ ਅੱਗੇ ਹੁਣ ਰੱਬ ਜਾਣਦਾ ਵੀ ਇਹਨਾਂ ਨੂੰ ਕੀ ਗੱਲ ਹੋਈ ਆ ਕੀ ਨਹੀਂ।
ਤੇ ਰਿਵਾਲਵਰ ਕਿੱਥੋਂ ਆਇਆ ਸੀ ਉਹਦੇ ਕੋਲ?
ਇਹ ਨਹੀਂ ਪਤਾ ਜੀ ਕਿੱਥੋਂ ਲਿਆ ਵਾ, ਕਿੱਥੋਂ ਨਹੀਂ ਲਿਆ।
ਤੁਸੀਂ ਕੀ ਮੰਗ ਕਰਦੇ?
ਅਸੀਂ ਤੇ ਮੰਗ ਕਰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਇਹਨਾਂ ਦੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਘਰ ਵਾਲਿਆਂ ਨੂੰ।
ਬੱਚਾ ਪੜ੍ਹਦਾ ਸੀ ਕਿ ਜਾਂ ਕੀ ਕਿਸ ਤਰ੍ਹਾਂ?
ਨਹੀਂ ਜੀ, ਇਹ ਦੋ ਮਹੀਨੇ ਹੋ ਗਏ ਸੀ ਇਹ ਬਹਿਰੀਨ ਤੋਂ ਆਇਆ ਸੀ। ਹਾਂਜੀ।
ਤੇ ਪਰ ਜਿਸ ਤਰ੍ਹਾਂ ਇਹ ਵੇਖਣ ਨੂੰ ਮਿਲਦਾ ਕਿ ਅ- ਅਕਸਰ ਹੀ
ਤੇ ਬਾਹਰੋਂ ਹੀ ਵਾਧੂ ਤੁਰੇ ਫਿਰਦੇ ਆ ਲੋਕੀ, ਲਈ ਫਿਰਦੇ ਆ, ਬਾਹਰੋਂ ਕਿਤੋਂ ਲਿਆ ਉਹਨਾਂ ਨੇ ਤੇ ਕੀ ਰੰਜਿਸ਼ ਇਹਨਾਂ ਦੀ ਕੀ ਹੋ ਸਕਦੀ ਆ, ਇਹ ਤੇ ਪੁਲਿਸ ਦੱਸ ਸਕਦੀ ਆ।
ਹੈ ਜੀ ਤੁਹਾਡਾ?
ਮੇਜਰ ਸਿੰਘ।
ਇਹ ਲੜਕਾ ਦਾ ਕੀ ਨਾਮ ਆ?
ਇਹਦਾ ਸਤਨਾਮ ਸਿੰਘ।
ਤੁਹਾਡਾ ਕੀ ਲੱਗਦਾ?
ਮੇਰਾ ਨਾਮ ਹੈ ਜੀ ਸਾਲੇ ਦਾ ਮੁੰਡਾ ਜੀ।
ਕੀ ਕਰਨਾ ਵਾਪਰੀ?
ਇਹ ਕੱਲ ਚਾਰ ਵਜੇ ਅਨਮੋਲ ਮੋਹ ਆਇਆ ਇਹਨੂੰ ਲੈਣ ਬਾਬਾ ਬੁੱਢੇ ਸਾਹਿਬ ਜਾਣਾ ਦਰਸ਼ਨ ਕਰਨਾ ਤੇ ਚੱਲੀਏ। ਇਹ ਚਾਰ ਵਜੇ ਗਏ ਆ ਕਿਤੇ, ਇਹਦੇ ਰਾਤ ਮੁੜ ਕੇ ਮੈਨੂੰ ਦਸ ਵਜੇ ਟੈਲੀਫੋਨ ਆਇਆ ਵੀ ਸਤਨਾਮ ਨੂੰ ਗੋਲੀ ਵੱਜ ਗਈ, ਹਸਪਤਾਲ ਆ। ਮੈਂ ਅਹ, ਰਾਤ ਨੌਸ਼ਹਿਰਾ ਪੰਨੂਆਂ ਤੋਂ ਹਸਪਤਾਲ ਆਇਆ ਤੇ ਡੈੱਡ ਹੋਇਆ, ਡਾਕਟਰ ਨੇ ਕਿਹਾ ਡੈੱਡ ਹੋ ਗਿਆ। ਤੇ ਮੁੜ ਕੇ ਇਹਨੂੰ ਮੋਹਲ ਨੂੰ ਲੈ ਕੇ ਅਸੀਂ ਉੱਥੇ ਬਾਬਾ ਬੁੱਢੇ ਸੜਕ ਤੇ ਗਏ ਆ। ਉੱਥੋਂ ਜਾ ਕੇ ਕੋਈ ਕਿੱਥੇ ਵੱਜੀ ਗੋਲੀ, ਕਿੰਨਾ ਮਾਰੀ ਦੱਸੋ। ਉਹ ਕਹਿੰਦਾ ਬੰਦਿਆਂ ਮਾਰੀ, ਮੈਂ ਨਹੀਂ ਮਾਰੀ, ਪਹਿਲੋਂ ਕਹੀ ਗਿਆ। ਮੁੜ ਕੇ ਨਾ ਤਾਂ ਜਦੋਂ ਪੁਲਿਸ ਨੇ ਫੀਲ ਕੀਤੀ, ਉਹਦਾ ਮੈਂ ਮਾਰੀ ਗੋਲੀ, ਮੇਰੇ ਮਾਸੀ ਦੇ ਪੁੱਤ ਨੇ ਨਾਲ ਮਾਰੀ ਗੋਲੀ, ਅਸੀਂ ਅਸੀਂ ਗੋਲੀ ਆਪ ਮਾਰੀ ਇਹਨੂੰ। ਤੇ ਉਹ ਵਜ੍ਹਾ ਦ- ਉਹਦੇ ਪੁਲਿਸ ਹੀ ਪਤਾ ਕਰ ਸਕਦੀ ਕਿਉਂ ਮਾਰੀ, ਕਿਹੜੀ ਗੱਲੋਂ ਮਾਰੀ, ਜਾਂ ਕਿਹਨੇ ਮਰਵਾਈ ਗਈ ਆ, ਜਾਂ ਕੋਈ ਨੇ ਇਹਨੂੰ ਕਿਹਾ ਗਿਆ ਵੀ ਇਹਨੂੰ ਮਾਰਨਾ ਜਾਂ ਕਿਸ ਤਰ੍ਹਾਂ।
ਕਿਉਂ ਮਾਰੀ, ਕੀ ਵਜ੍ਹਾ ਰੰਜਿਸ਼? ਜਿਹਨੇ ਗੋਲੀ ਮਾਰੀ ਉਹਦਾ ਕੀ ਨਾਮ ਆ?
ਉਹਦਾ ਮੋਹ- ਮੋਹਨ ਸਿੰਘ ਨਾ ਮੋਹਲ ਆ।
ਮੋਹਨ ਸਿੰਘ ਵਾ।
ਹਾਂ,
ਕਹਿੰਦੇ ਬੜੇ ਪੱਕੇ ਦੋਸਤ ਸੀ।
ਇਹ ਦੋਸਤ ਤੇ ਉਹਨਾਂ ਨੂੰ ਦੋਸਤ ਹੀ ਕਿ ਨਾਲ ਯਾਰ ਮਾਰ ਕਰ ਜਾਂਦੇ ਆ।
ਯਾਰ ਮਾਰ ਹੋ ਗਈ ਹੈ।
ਹੈਂ, ਹੁਣ ਇਹਨੂੰ ਕੀ ਹੁਣ ਬਾਬੂੜੇ ਜਾਣਾ ਕਿ ਕੀ ਇਹ ਮੇਰਾ ਦੋਸਤ ਆ ਜਾਂ ਕੀ ਨਾ ਤੇ ਮੇਰੇ ਨੂੰ ਮਾਰ ਹੀ ਦੇਣਾ। ਹੁਣ ਕਿਹਦਾ ਕੀ ਰੰਟ ਆ, ਕਿਉਂ ਮਾਰਿਆ, ਕਿਹੜੀ ਗੱਲੋਂ ਮਾਰਿਆ।
ਕੀ ਮੰਗ ਕਰਦੇ ਹੋ?
ਅਸੀਂ ਤੇ ਮੰਗ ਸਖਤ ਕਾਰਵਾਈ ਹੋਵੇ ਇਹਨਾਂ ਦੋਸ਼ੀਆਂ ਨੂੰ ਦੋਵਾਂ ਨੂੰ, ਜੇ ਹੋਰ ਵੀ ਕੋਈ ਹੈਗਾ ਪੁਲਿਸ ਨਾਲ ਵੀ ਉਹਨੂੰ ਵੀ ਗ੍ਰਿਫਤਾਰ ਕਰਨਾ ਤੇ ਇਹ ਖਿਲਾਫ ਕਾਰਵਾਈ ਕਰਨ।
ਅਨਮੋਲ ਕਿੱਥੋਂ ਆਇਆ ਸੀ?
ਇਹ ਮੂਲ ਨਾਂ ਦਾ ਹੀ ਪਿੰਡ ਪੰਡੋਰੀ ਗੋਲੇ ਦਾ ਹੀ ਹੋਵੇ।
ਡੋਰੀ ਗੁੱਲੇ ਦੇ
ਹਾਂਜੀ, ਉਹ ਦੋਸਤ ਆ ਤੇ ਉਹ ਘਰੋਂ ਆਵਾਜ਼ ਮਾਰ ਕੇ ਖੜਿਆ ਉਹਨੂੰ।
ਘਰੋਂ ਆਇਆ ਮਾਰ। ਜਿਹੜਾ ਬੱਚਾ ਤੁਹਾਡੀ ਜਿਹਦੀ ਡੈਥ ਹੋਈ ਆ, ਇਹ ਬਾਹਰ ਵਿਦੇਸ਼ ਚ ਗਿਆ ਸੀ ਕਿ ਕਦੋਂ ਆਇਆ ਵਾਪਸ?
ਹਾਂ, ਇਹ ਵਿਦੇਸ਼ ਚ ਗਿਆ ਸੀ। ਇਹਨੂੰ ਦੋ ਮਹੀਨੇ ਹੋ ਗਏ ਇਹਨੂੰ ਵਾਪਸ। ਇਹਨੇ ਫੇਰ ਇਹਦੇ ਪੇਪਰ ਲੱਗੇ, ਇਹਨੇ ਫੇਰ ਜਾਣਾ ਸੀ।
ਇਹ ਸ਼ਾਦੀशुਦਾ ਵਾ, ਕੁਆਰਾ ਵਾ?
ਇਹਨੇ ਕੁਆਰਾ ਜੀ।
ਕੁਆਰਾ ਵਾ। ਕਿੰਨੇ ਪਰਿਵਾਰ ਦੇ ਘਰ ਦੇ ਜੀ?
ਹਾਂਜੀ, ਇਹ ਦੋ ਭਰਾ ਆ ਜੀ ਇਹ।
ਦੋ।
ਹਾਂਜੀ।
ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਏਐਸਆਈ ਪਰਮਿੰਦਰ ਸਿੰਘ, ਥਾਣਾ ਜਵਾਹਰ।
ਤੇ ਸਰ, ਇਹ ਕੀ ਘਟਨਾ ਵਾਪਰੀ ਜਿਹੜੇ ਇਹ ਦੱਸਿਆ?
ਇਹ ਕੋਈ ਮਰਡਰ ਹੋਇਆ ਰਾਤੀ, ਉਹ ਤੇ ਉਹਦਾ ਪੋਸਟਮਾਰਟਮ ਕਰਾਉਣ ਆਇਆ ਜੀ ਮੈਂ।
ਮਰਡਰ ਕਿਸ ਤਰ੍ਹਾਂ ਹੋਇਆ, ਕਿਹਨੇ ਕੀਤਾ?
ਇਹ ਨਹੀਂ ਹੁਣ ਇਹ ਆਈਓ ਸਾਹਿਬ ਦੱਸ ਸਕਦੇ, ਮੈਂ ਤੇ ਇੱਕ ਪੋਸਟਮਾਰਟਮ ਦੀ ਲੱਗੀ ਉਹ ਨਿਭਾ ਰਿਹਾ। ਉਹ ਪੋਸਟਮਾਰਟਮ ਕਰਾਉਣ ਤੋਂ ਬਾਅਦ ਫਿਰ ਲਾਸ਼ ਉਹਦੇ ਕਰਾਂਗੇ ਵਾਪਸ।
ਨਹੀਂ, ਹਮ ਪੋਸਟਮਾਰਟਮ ਜਿਹੜਾ ਹੋ ਰਿਹਾ ਵਾ ਕਿ ਇਹ ਬੱਚਾ ਅੰਦਰ ਤੇ ਇਹ ਕਦੋਂ ਤੱਕ ਕੀ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਦੋਂ ਕੀਤਾ ਜਾਏਗਾ?
ਪੋਸਟਮਾਰਟਮ ਤੋਂ ਬਾਅਦ ਜੀ।
ਤੇ ਕੋਈ ਫੜਿਆ ਵੀ ਗਿਆ ਕਿਸੇ ਨਾਲ?
ਇਸ ਬਾਰੇ ਆਈਓ ਸਾਹਿਬ ਦੱਸ ਸਕਦੇ, ਮੈਨੂੰ ਨਹੀਂ ਇਸ ਬਾਰੇ ਪਤਾ ਜੀ।
ਤੁਸੀਂ ਪੋਸਟਮਾਰਟਮ ਵਾਸਤੇ ਆਏ?
ਹਾਂਜੀ, ਸਤਨਾਮ ਸਿੰਘ ਦਾ ਸਾਨੂੰ ਬਲਜਿੰਦਰ ਸਿੰਘ ਦਾ ਪੋਸਟਮਾਰਟਮ ਕਰਾਉਣਾ ਹੈ।
ਜਿਹਨੂੰ ਗੋਲੀ ਲੱਗੀ?
ਹਾਂਜੀ।